ਦੇਖੋ, ਜਿਹੜਾ ਵੀ ਉਹਨਾਂ ਨੇ ਇਹ ਦੋ ਬੰਦੇ ਫੜ ਕੇ ਇਹ ਪੁਲਿਸ ਨੇ ਮਾਰਕਾ ਮਾਰਿਆ ਹੈ, ਉਹ ਸਾਰੇ ਹੀ ਸ਼ੱਕ ਦੇ ਘੇਰੇ 'ਚ ਹੈ। ਔਰ ਜਦੋਂ ਵਜਨ ਵੱਧਦਾ ਹੈ ਤਾਂ ਨੈਚੁਰਲੀ ਇਹ ਪ੍ਰਭਾਵ ਪੈਂਦਾ ਹੈ ਪ੍ਰਸ਼ਾਸਨ ਦੇ ਉੱਤੇ ਕਿ ਇਹੋ ਜਿਹੀ ਵਾਰਦਾਤ ਜਿਹੜੀ ਹੈਗੀ ਹੈ ਮੁੜ ਕੇ ਨਾ ਹੋਵੇ। ਔਰ ਸਾਰੇ ਜਿੱਥੇ ਆਪਾਂ ਪਹਿਲਾਂ ਮੰਗ ਕੀਤੀ ਕਿ ਸਾਰੇ ਐਂਟਰੀ ਪੁਆਇੰਟਾਂ ਤੇ ਜਿਹੜੇ ਆਪਣੇ ਸ਼ਹਿਰ ਨੂੰ ਆਉਂਦੇ ਆ ਉੱਥੇ ਨਾਕੇ ਲੱਗਣ ਕਿ ਕਿੱਥੋਂ ਬੰਦੇ ਲਿਆਏ ਤੇ ਕੀ ਉਹਨਾਂ ਦੇ ਸਬੰਧ ਸੀ। ਲੇਕਿਨ ਮੇਰਾ ਕਹਿਣ ਦਾ ਮਤਲਬ ਕਿ ਜੇ ਸਾਰਿਆਂ ਨੇ ਆਵਾਜ਼ ਉਠਾਈ, ਆਪਣੇ 'ਚ ਪ੍ਰਧਾਨ ਜੀ ਆਏ ਨਾ ਕਿਤੇ ਉਸ ਗੱਲ ਦਾ ਜਿਹੜੀ ਮੰਗ ਨੂੰ ਆਪਾਂ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹਾਂ, ਉਹਦਾ ਵਜਨ ਵੱਧ ਜਾਂਦਾ ਹੈ। ਮਾਨਯੋਗ ਵਪਾਰ ਮੰਡਲ ਦੇ ਸੱਦੇ ਤੇ ਔਰ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਸਾਹਿਬਾਨ, ਸਮੁੱਚੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ, ਅੱਜ ਰੋਸ ਮੁਜ਼ਾਹਰੇ ਦੇ ਵਿੱਚ ਸਾਰੇ ਆਪਾਂ ਇਕੱਠੇ ਹੋਏ ਆ। ਜਿਹੜਾ ਆਪਣਾ ਪਹਿਲੇ ਦਿਨ ਦਾ ਸ਼ਹਿਰ ਬੰਦ ਦਾ ਪ੍ਰੋਗਰਾਮ ਸੀ, ਉਹ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਹਾਈਲਾਈਟ ਹੋਇਆ, ਜਿਹਦੇ ਕਰਕੇ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਐਕਸ਼ਨ ਚ ਆਉਣਾ ਪਿਆ, ਪੁਲਿਸ ਨੂੰ ਵੀ ਐਕਸ਼ਨ ਚ ਆਉਣਾ ਪਿਆ ਔਰ ਉਹਨਾਂ ਨੂੰ ਵੀ ਲੱਗਿਆ ਕਿ ਕਿਸੇ ਤਰੀਕੇ ਦੇ ਨਾਲ ਕਿਤੋਂ ਫੜ ਕੇ ਲਿਆਓ, ਕੁਛ ਕਰੋ, ਲੇਕਿਨ ਸ਼ਹਿਰ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰੋ। ਦੇਖੋ, ਜਿਹੜਾ ਵੀ ਉਹਨਾਂ ਨੇ ਇਹ ਦੋ ਬੰਦੇ ਫੜ ਕੇ ਇਹ ਪੁਲਿਸ ਨੇ ਮਾਰਕਾ ਮਾਰਿਆ ਹੈ, ਉਹ ਸਾਰੇ ਹੀ ਸ਼ੱਕ ਦੇ ਘੇਰੇ 'ਚ ਹੈ। ਜਿੱਥੇ ਇਹ ਵੀ ਜਾਂਚ ਦਾ ਵਿਸ਼ਾ ਬਣਦਾ ਹੈ ਕਿ ਕਿੱਥੋਂ ਬੰਦੇ ਲਿਆਏ ਤੇ ਕੀ ਉਹਨਾਂ ਦੇ ਸਬੰਧ ਸੀ। ਲੇਕਿਨ ਮੇਰਾ ਕਹਿਣ ਦਾ ਮਤਲਬ ਕਿ ਜੇ ਸਾਰਿਆਂ ਨੇ ਆਵਾਜ਼ ਉਠਾਈ, ਆਪਣੇ 'ਚ ਪ੍ਰਧਾਨ ਜੀ ਆਏ, ਅੱਜ ਸਾਡੇ ਮੈਂਬਰ ਪਾਰਲੀਮੈਂਟ ਗਾਂਧੀ ਜੀ ਆਏ ਨੇ, ਤਾਂ ਇਹਨਾਂ ਦੇ ਆਉਣ ਨਾਲ ਔਰ ਗੱਲ ਚੱਕਣ ਦੇ ਨਾਲ ਇੱਕ ਸਰਕਾਰ ਨੂੰ ਭਾਜੜ ਪੈਂਦੀ ਹੈ, ਪ੍ਰਸ਼ਾਸਨ ਨੂੰ ਭਾਜੜ ਪੈਂਦੀ ਹੈ ਔਰ ਕਿਤੇ ਨਾ ਕਿਤੇ ਉਸ ਗੱਲ ਦਾ ਜਿਹੜੀ ਮੰਗ ਨੂੰ ਆਪਾਂ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹਾਂ, ਉਹਦਾ ਵਜਨ ਵੱਧ ਜਾਂਦਾ ਹੈ। ਔਰ ਜਦੋਂ ਵਜਨ ਵੱਧਦਾ ਹੈ ਤਾਂ ਨੈਚੁਰਲੀ ਇਹ ਪ੍ਰਭਾਵ ਪੈਂਦਾ ਹੈ ਪ੍ਰਸ਼ਾਸਨ ਦੇ ਉੱਤੇ ਕਿ ਇਹੋ ਜਿਹੀ ਵਾਰਦਾਤ ਜਿਹੜੀ ਹੈਗੀ ਹੈ ਮੁੜ ਕੇ ਨਾ ਹੋਵੇ। ਔਰ ਸਾਰੇ ਜਿੱਥੇ ਆਪਾਂ ਪਹਿਲਾਂ ਮੰਗ ਕੀਤੀ ਕਿ ਸਾਰੇ ਐਂਟਰੀ ਪੁਆਇੰਟਾਂ ਤੇ ਜਿਹੜੇ ਆਪਣੇ ਸ਼ਹਿਰ ਨੂੰ ਆਉਂਦੇ ਆ ਉੱਥੇ ਨਾਕੇ ਲੱਗਣ, ਮੁਲਾਜ਼ਮ ਖੜਨ, ਤਾਂ ਕਿ ਕੋਈ ਵੀ ਬੰਦਾ ਸ਼ਰਾਰਤੀ ਅਨਸਰ ਜਿਹੜਾ ਕਿ ਇਹੋ ਜਿਹੀ ਪਲਾਨਿੰਗ ਦੁਬਾਰੇ ਕਰਦਾ ਹੈ, ਉਹ ਇਹ ਸੋਚ ਕੇ ਆਵੇ ਕਿ ਥਾਂ ਥਾਂ ਪੁਲਿਸ ਖੜੀ ਹੈ, ਮੈਨੂੰ ਫੜ ਲਿੱਤਾ ਜਾਵੇਗਾ। ਔਰ ਤਾਂ ਕਿ ਆਪਾਂ ਇਹ ਬੁਰੇ ਸਮੇਂ ਦੇ ਵਿੱਚੋਂ ਇੱਕ ਵਾਰੀ ਨਿਕਲਣਾ ਹੈ ਔਰ ਜਦੋਂ ਕੋਈ ਡੰਡੇ ਵਾਲਾ ਸਰਕਾਰ ਬਣੂਗੀ, ਜਿਹਦਾ ਡਰ ਹੋਊਗਾ, ਤਾਂ ਆਪਣੇ ਆਪ ਜਿਹੜਾ ਹੈਗਾ ਸਾਰਿਆਂ ਤੇ ਕੰਟਰੋਲ ਹੋ ਜਾਊਗਾ। ਮੇਰਾ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣ ਦਾ ਮਤਲਬ ਇਹ ਹੈ ਕਿ ਸਾਰੇ ਚਾਹੇ ਜਦੋਂ ਵੀ ਕੋਈ ਕਾਲ ਆਪਣੀ ਕਮੇਟੀ ਦੀ ਆਉਂਦੀ ਹੈ, ਵਪਾਰ ਮੰਡਲ ਦੀ ਆਉਂਦੀ ਹੈ, ਤਾਂ ਮੇਰਾ ਵੀਰ ਸਾਰੇ ਜਾਣੇ ਆਪਾਂ ਸਾਰੇ ਕੋਸ਼ਿਸ਼ ਕਰਿਆ ਕਰੋ ਕਿ ਟਾਈਮ ਕੱਢੀਏ, ਤਾਂ ਕਿ ਆਪਾਂ ਸਮੇਂ-ਸਮੇਂ ਆਵਾਜ਼ ਬੁਲੰਦ ਕਰਦੇ ਰਹੀਏ ਔਰ ਆਪਾਂ ਆਪਣੇ ਸ਼ਹਿਰ ਨੂੰ ਜਾਂ ਆਪਣੇ ਇਲਾਕੇ ਨੂੰ ਬਚਾ ਸਕੀਏ। ਧੰਨਵਾਦ।